Dhurandhar film ਦੀ ਸ਼ੂਟਿੰਗ ਹੋਈ ਹੈ, ਜਿਹੜੀ ਇਸ ਵੇਲੇ ਸੁਪਰ ਹਿੱਟ ਚੱਲਦੀ ਪਈ ਹੈ, ਲੋਕਾਂ ਦੇ ਦਿਲਾਂ ਦੀ ਧੜਕਣ ਬਣੀ ਹੋਈ ਹੈ ਜਿਹੜੀ ਫਿਲਮ। ਅੱਜ ਅਸੀਂ ਉਸ ਕੋਠੀ ਦੇ ਵਿੱਚ ਪਹੁੰਚੇ ਹਾਂ। ਗਾਂਧੀ ਆਸ਼ਰਮ ਟਰਸਟ ਦੇ ਵੱਲੋਂ 1977 ਦੇ ਵਿੱਚ ਇਹ ਕੋਠੀ 7 ਲੱਖ ਰੁਪਏ ਦੇ ਵਿੱਚ ਖਰੀਦੀ ਗਈ ਸੀ, ਜਿਸ ਤੋਂ ਬਾਅਦ ਅੱਜ ਤੱਕ ਇਸ ਦੀ ਮੁਰੰਮਤ ਦਾ ਕੰਮ ਕੋਈ ਨਹੀਂ ਕੀਤਾ ਗਿਆ। ਅੱਜ ਵੀ ਇਹ ਹਾਲਤ ਖਸਤਾ ਨਜ਼ਰ ਆਉਂਦੀ ਹੈ। ਕਿਸ ਤਰ੍ਹਾਂ ਲੱਗਦੀ ਪਈ ਹੈ ਕੋਠੀ ਦੀ ਮੀਨਾਕਾਰੀ? ਬਹੁਤ ਵਧੀਆ ਵਧੀਆ ਹੋਈ ਹੈ ਨਾ।
ਬਹੁਤ ਪੁਰਾਣੀ ਕੋਠੀ ਹੈ, ਬਸ ਵੇਖ ਕੇ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ।
ਕੀ ਮਹਿਸੂਸ ਹੁੰਦਾ ਜਦੋਂ ਇੱਥੋਂ ਆਪਣੀ ਸੈਲਫੀ ਲੈਂਦੇ ਪਏ ਜੇ, ਕੀ ਮਹਿਸੂਸ ਹੁੰਦਾ ਕਿ ਇਸ ਫਿਲਮ, ਇਸ ਕੋਠੀ ਵਿੱਚ ਉਹ ਐਕਟਰ ਨੇ ਜਿਨ੍ਹਾਂ ਨੇ ਸ਼ੂਟਿੰਗ ਕੀਤੀ ਹੈ, ਬੜੀ ਹਾਈਲਾਈਟ ਹੋਈ ਫਿਲਮ, ਸੁਪਰ ਹਿੱਟ ਹੋਈ ਹੈ?
ਉਹ ਫਿਲਮ ਵੇਖ ਕੇ ਆਏ ਆ।
ਮੀਨਾਕਾਰੀ ਜਿਹੜੀ ਉਹ ਦੱਸਦੀ ਪਈ ਹੈ ਕਿ ਕਿਸ ਤਰੀਕੇ ਦੇ ਨਾਲ ਪਿਆਰੀਆਂ ਸਨ ਬੜੀ। ਜੇਕਰ ਕਿਸੇ ਚੀਜ਼ ਦੇ ਵਿੱਚ, ਕਿਸੇ ਥਾਂ ਦੇ ਵਿੱਚ ਕੁਝ ਖਾਸ ਨਜ਼ਰ ਆਂਦਾ ਹੋਵੇ ਤਾਂ ਫਿਰ ਹੀ ਸਿਲੈਕਟ ਕੀਤਾ ਜਾਂਦਾ ਹੈ। ਫਿਲਮਾਂ ਜਿਹੜੀਆਂ ਹੁੰਦੀਆਂ ਨੇ, ਬਣਦੀਆਂ ਨੇ, ਤਾਂ ਉਹਨਾਂ ਵੱਲੋਂ ਸਿਲੈਕਟ ਉਦੋਂ ਹੀ ਕੀਤਾ ਜਾਂਦਾ ਜਦੋਂ ਕੁਝ ਖਾਸ ਨਜ਼ਰ ਆਉਂਦਾ ਹੋਵੇ। ਤਾਂ ਦੇਖ ਸਕਦੇ ਹੋ ਕਿ 150 ਸਾਲ ਪੁਰਾਣੀ ਚੀਜ਼ ਹੋਵੇ ਤਾਂ ਉਹਦੀ ਤਾਂ ਵੈਸੇ ਹੀ ਲੱਕੜ ਜਿਹੜੀ ਉਹ ਗਲ ਜਾਂਦੀ ਹੈ, ਪਰ ਇਹ ਜਿਹੜੀਆਂ ਲੱਕੜਾਂ ਨੇ ਉਹ ਗਲੀਆਂ ਨਹੀਂ ਹੈ, ਉਹ ਲੱਕੜਾਂ ਬਿਲਕੁਲ ਪਰਫੈਕਟ ਨੇ, ਬਿਲਕੁਲ ਸੈੱਟ ਨੇ। ਦੋਸਤੋ, ਬਹੁਤ ਸਾਰੀਆਂ ਫਿਲਮਾਂ ਬਣਦੀਆਂ ਨੇ ਜਿਨ੍ਹਾਂ ਵਿੱਚੋਂ ਕੁਝ ਫਲੋਪ ਹੋ ਜਾਂਦੀਆਂ ਨੇ ਤੇ ਕੁਝ ਸੁਪਰ ਹਿੱਟ ਜਾਂਦੀਆਂ ਨੇ। ਤਾਂ ਸੁਪਰ ਹਿੱਟ ਫਿਲਮਾਂ ਦੇ ਵਿੱਚੋਂ ਇੱਕ ਫਿਲਮ ਜਿਹੜੀ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਜ਼ੋਰਾਂ ਸ਼ੋਰਾਂ ਦੇ ਨਾਲ ਚੱਲਦੀ ਪਈ ਹੈ ਤੇ ਚੰਗਾ ਬਿਜ਼ਨਸ ਵੀ ਉਸ ਫਿਲਮ ਨੇ ਕਰ ਲਿੱਤਾ ਹੈ, ਫਿਲਮ Dhurandhar। ਉਸ ਫਿਲਮ ਦੀ ਸ਼ੂਟਿੰਗ ਹੋਈ ਸੀ ਜਿਸ ਕੋਠੀ ਦੇ ਵਿੱਚ, ਅਸੀਂ ਉਸ ਥਾਂ ਦੇ ਉੱਤੇ ਮੌਜੂਦ ਹਾਂ। Rehman Dakait ਦਾ ਰੋਲ ਨਿਭਾਉਣ ਵਾਲੇ Akshaye Khanna ਨੇ ਇਸ ਕੋਠੀ ਦੇ ਵਿੱਚ ਕਾਫੀ ਸਮਾਂ ਕੱਢਿਆ। ਅਸੀਂ ਚੱਲਦੇ ਹਾਂ ਇਸ ਕੋਠੀ ਦੇ ਅੰਦਰ। ਇਹ ਉਹ ਪੌੜੀਆਂ ਨੇ ਜਿਹੜੀਆਂ ਪੌੜੀਆਂ ਅਕਸਰ ਹੀ ਤੁਹਾਨੂੰ ਇਸ ਫਿਲਮ ਦੇ ਵਿੱਚ ਦੇਖਣ ਨੂੰ ਜ਼ਰੂਰ ਮਿਲੀਆਂ ਹੋਣਗੀਆਂ। ਜਿਹੜਾ ਜਿਹੜਾ ਕਿਰਦਾਰ ਨਿਭਾਉਣ ਵਾਲੇ ਇੱਥੇ ਪਹੁੰਚੇ ਸਨ, ਉਹ ਇਹਨਾਂ ਪੌੜੀਆਂ ਤੋਂ ਉੱਪਰ ਵੀ ਗਏ ਸੀ। ਆਓ ਅਸੀਂ ਵੀ ਚੱਲਦੇ ਹਾਂ। 150 ਸਾਲ ਪੁਰਾਣੀ ਇਸ ਕੋਠੀ ਨੂੰ ਲਾਲ ਕੋਠੀ ਦੇ ਵਜੋਂ ਜਾਣਿਆ ਜਾਂਦਾ ਹੈ ਅੰਮ੍ਰਿਤਸਰ ਦੇ ਵਿੱਚ। ਤਾਂ ਇਸ ਕੋਠੀ ਦੇ ਵਿੱਚ ਖਾਦੀ ਭੰਡਾਰ ਦਾ ਕੰਮ ਚੱਲਦਾ ਹੈ, ਜੋ ਅੱਜ ਵੀ ਉਸੇ ਤਰੀਕੇ ਨਾਲ ਚੱਲਦਾ ਹੈ। ਗਾਂਧੀ ਆਸ਼ਰਮ ਟਰਸਟ ਦੇ ਵੱਲੋਂ 1977 ਦੇ ਵਿੱਚ ਇਹ ਕੋਠੀ 7 ਲੱਖ ਰੁਪਏ ਦੇ ਵਿੱਚ ਖਰੀਦੀ ਗਈ ਸੀ, ਜਿਸ ਤੋਂ ਬਾਅਦ ਅੱਜ ਤੱਕ ਇਸ ਦੀ ਮੁਰੰਮਤ ਦਾ ਕੰਮ ਕੋਈ ਨਹੀਂ ਕੀਤਾ ਗਿਆ। ਅੱਜ ਵੀ ਇਹ ਹਾਲਤ ਖਸਤਾ ਨਜ਼ਰ ਆਉਂਦੀ ਹੈ। 1977 ਦੇ ਵਿੱਚ ਗਾਂਧੀ ਆਸ਼ਰਮ ਟਰਸਟ ਦੇ ਵੱਲੋਂ ਇਹ ਕੋਠੀ 7 ਲੱਖ ਰੁਪਏ ਦੇ ਵਿੱਚ ਖਰੀਦੀ ਗਈ ਸੀ, ਪਰ ਜੇਕਰ ਅੱਜ ਇਸ ਕੋਠੀ ਦੀ ਗੱਲ ਕੀਤੀ ਜਾਵੇ ਤਾਂ ਇਸ ਕੋਠੀ ਦੀ ਹਾਲਤ ਬਿਲਕੁਲ ਖਸਤਾ ਨਜ਼ਰ ਆਉਂਦੀ ਪਈ ਹੈ। ਤੇ ਜੇ ਗੱਲ ਕੋਠੀ ਦੀ ਖਸਤਾ ਹਾਲਤ ਦੀ ਕੀਤੀ ਜਾਵੇ ਤਾਂ ਇੱਕ ਵਾਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਆ ਦੇਖ ਸਕਦੇ ਹੋ ਕਿ ਇਹ ਕੋਠੀ ਕਿਸ ਤਰੀਕੇ ਦੇ ਨਾਲ ਖਸਤਾ ਹਾਲਤ ਦੇ ਵਿੱਚ ਹੈ। ਹਾਲਾਂਕਿ ਸਰਕਾਰ ਦੇ ਵੱਲੋਂ ਕੋਈ ਖਾਸ ਇਸ ਪਾਸੇ ਧਿਆਨ ਨਹੀਂ ਦਿੱਤਾ ਜਾਂਦਾ। ਜਿਹੜੀਆਂ ਫਿਲਮਾਂ ਇੱਥੇ ਸ਼ੂਟ ਕੀਤੀਆਂ ਜਾਂਦੀਆਂ ਨੇ, ਉਹਨਾਂ ਫਿਲਮਾਂ ਦੀ ਜਿਹੜੀ ਕਮਾਈ ਹੈ ਉਹ ਹੀ ਇਹਨਾਂ ਕੋਠੀਆਂ ਦੇ ਉੱਤੇ ਲਗਾਈ ਜਾ ਰਹੀ ਹੈ।
ਜੀ। ਫਿਲਮ ਚਾਹੇ ਹਾਲੀਵੁੱਡ ਹੋਵੇ ਜਾਂ ਫਿਰ ਬਾਲੀਵੁੱਡ ਫਿਲਮ ਹੋਵੇ, ਜਦੋਂ ਫਿਲਮ ਸੁਪਰ ਹਿੱਟ ਜਾਵੇ ਤਾਂ ਹਰ ਕੋਈ ਇਹ ਜਾਣਨਾ ਚਾਹੁੰਦਾ ਹੈ, ਹਰ ਕੋਈ ਇਹ ਦੇਖਣਾ ਚਾਹੁੰਦਾ ਕਿ ਇਸ ਫਿਲਮ ਦੀ ਸ਼ੂਟਿੰਗ ਕਿੱਥੇ ਹੋਈ ਹੈ, ਇਸ ਫਿਲਮ ਦੇ ਵਿੱਚ ਕਿਹੜੇ-ਕਿਹੜੇ ਐਕਟਰ ਨੇ ਕਿਹੜਾ-ਕਿਹੜਾ ਕਿਰਦਾਰ ਨਿਭਾਇਆ, ਜਿਹਨੂੰ ਦੇਖਦੇ ਹੋਇਆਂ ਫਿਲਮ ਸੁਪਰ ਹਿੱਟ ਜਾਂਦੀ ਪਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੀ Dhurandhar ਫਿਲਮ ਬਣੀ ਹੈ ਉਹ ਇਸ ਕੋਠੀ ਦੇ ਵਿੱਚ ਬਣੀ ਹੈ, ਜਿਹੜੀ ਕਿ ਅੰਮ੍ਰਿਤਸਰ ਦੇ ਵਿੱਚ ਸਥਿਤ ਹੈ। ਇਹਨੂੰ ਲਾਲ ਕੋਠੀ ਕਿਹਾ ਜਾਂਦਾ ਹੈ। ਲਾਲ ਕੋਠੀ ਦੇ ਨਾਮ ਤੋਂ ਦੇ ਨਾਲ ਇਹ ਮਸ਼ਹੂਰ ਅੰਮ੍ਰਿਤਸਰ ਦੇ ਵਿੱਚ ਇਹ ਕੋਠੀ ਹੈ। ਤਾਂ ਇਸ ਕੋਠੀ ਦੇ ਵਿੱਚ Dhurandhar ਫਿਲਮ ਦੀ ਸ਼ੂਟਿੰਗ ਹੋਈ ਹੈ, ਜਿਹੜੀ ਇਸ ਵੇਲੇ ਸੁਪਰ ਹਿੱਟ ਚੱਲਦੀ ਪਈ ਹੈ, ਲੋਕਾਂ ਦੇ ਦਿਲਾਂ ਦੀ ਧੜਕਣ ਬਣੀ ਹੋਈ ਹੈ ਜਿਹੜੀ ਫਿਲਮ। ਅੱਜ ਅਸੀਂ ਉਸ ਕੋਠੀ ਦੇ ਵਿੱਚ ਪਹੁੰਚੇ ਹਾਂ, ਤਾਂ ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਇਸ ਕੋਠੀ ਦੇ ਅੰਦਰ ਕਿਸ ਤਰੀਕੇ ਦੇ ਨਾਲ ਇਹ ਮੀਨਾਕਾਰੀ ਹੋਈ ਹੈ। ਫਿਲਹਾਲ ਇਹ ਕੋਠੀ ਦੀ ਹਾਲਤ ਜ਼ਰੂਰ ਖਸਤਾ ਹੋਈ ਪਈ ਹੈ, ਅਸੀਂ ਉਹ ਵੀ ਦਿਖਾਵਾਂਗੇ। ਪਰ ਇੱਥੇ ਚਾਹਵਾਨ ਜਿਹੜੇ ਲੋਕ ਨੇ, ਉਹ ਸੈਲਫੀਆਂ ਜ਼ਰੂਰ ਇੱਥੇ ਲੈਂਦੇ ਪਏ ਨੇ। ਕੋਠੀ ਜਦੋਂ ਇੱਥੇ ਅੰਦਰ ਆਉਂਦੇ ਨੇ ਤੇ ਆਪਣੀ ਸੈਲਫੀਆਂ ਲੈਂਦੇ ਨੇ, ਖੁਸ਼ ਹੁੰਦੇ ਨੇ ਕਿ ਵਾਕਈ ਅਸੀਂ ਇਸ ਕੋਠੀ ਦੇ ਵਿੱਚ ਪਹੁੰਚੇ ਹਾਂ ਜਿੱਥੇ Dhurandhar ਫਿਲਮ ਦੀ ਸ਼ੂਟਿੰਗ ਹੋਈ ਆ। ਕਾਹਦੇ ਵਾਸਤੇ ਇੱਥੇ ਫੋਟੋ ਲੈਣੇ ਜੀ?
ਇੱਥੇ Dhurandhar ਫਿਲਮ ਦੀ ਸ਼ੂਟਿੰਗ ਹੋਈ ਹੈ, ਤਾਂ ਕਰਕੇ ਅਸੀਂ ਆਏ ਹਾਂ।
ਅੱਛਾ, ਤੁਹਾਨੂੰ ਪਤਾ ਲੱਗ ਗਿਆ ਕਿ ਇਸ ਜਗ੍ਹਾ ਤੇ ਹੋਈ ਹੈ?
ਹਾਂਜੀ, ਅੰਮ੍ਰਿਤਸਰ ਦੇ ਰਹਿਣ ਵਾਲੇ ਹਾਂ, ਪਤਾ ਕਿਉਂ ਨਹੀਂ ਲੱਗਣਾ।
ਅੱਛਾ, ਕਿਸ ਤਰ੍ਹਾਂ ਲੱਗਦੀ ਪਈ ਆ ਕੋਠੀ ਦੀ ਮੀਨਾਕਾਰੀ? ਬਹੁਤ ਵਧੀਆ ਵਧੀਆ ਹੋਈ ਹੈ ਨਾ?
ਬਹੁਤ ਪੁਰਾਣੀ ਕੋਠੀ ਹੈ, ਬਸ ਵੇਖ ਕੇ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ।
ਕੀ ਮਹਿਸੂਸ ਹੁੰਦਾ ਜਦੋਂ ਇੱਥੋਂ ਆਪਣੀ ਸੈਲਫੀ ਲੈਂਦੇ ਪਏ ਜੇ, ਕੀ ਮਹਿਸੂਸ ਹੁੰਦਾ ਕਿ ਇਸ ਕੋਠੀ ਵਿੱਚ ਉਹ ਐਕਟਰ ਨੇ ਜਿਨ੍ਹਾਂ ਨੇ ਸ਼ੂਟਿੰਗ ਕੀਤੀ ਹੈ, ਬੜੀ ਹਾਈਲਾਈਟ ਹੋਈ ਫਿਲਮ, ਸੁਪਰ ਹਿੱਟ ਹੋਈ ਹੈ?
ਉਹ ਫਿਲਮ ਵੇਖ ਕੇ ਆਏ ਆ, ਕੋਠੀ ਦੇਖੀ ਤਾਂ ਹੀ ਇੱਥੇ ਆਏ ਹਾਂ।
ਪਹਿਲੇ ਫਿਲਮ ਵੇਖੀ ਤੇ ਫਿਰ ਕੋਠੀ ਵੇਖੀ। ਅੱਛਾ, ਫਿਲਮ ਕਿਸ ਤਰ੍ਹਾਂ ਦੀ ਲੱਗੀ ਸੀ?
ਬਹੁਤ ਵਧੀਆ ਫਿਲਮ, ਬਹੁਤ ਵਧੀਆ।
ਘੈਂਟ ਹੈ? ਤੁਸੀਂ ਦੱਸੋ। ਵਧੀਆ?
ਬਹੁਤ ਵਧੀਆ ਫਿਲਮ ਸੀ।
ਹਾਂ, ਕੋਠੀ ਕਿੱਡੀ ਕੁ ਵਧੀਆ ਦੱਸੋ।
ਬਹੁਤ ਵਧੀਆ ਕੋਠੀ ਵੀ ਬਹੁਤ ਵਧੀਆ ਬਣੀ ਹੋਈ ਹੈ, ਬਹੁਤ ਘੈਂਟ ਬਣੀ ਹੋਈ ਹੈ। ਲਾਲ ਕੋਠੀ ਦੇ ਨਾਮ ਤੋਂ ਜਾਣੀ ਜਾਂਦੀ, ਬਹੁਤ ਘੈਂਟ ਕੋਠੀ, ਬਾਹਰੋਂ ਵੀ ਬਹੁਤ ਵਧੀਆ ਲੱਗਦੀ, ਇੱਥੋਂ ਵੀ ਬਹੁਤ ਵਧੀਆ ਲੱਗਣ ਡਿਆ।
ਹਾਂ, ਕਿਆ ਬਾਤ ਹੈ। ਤਾਂ ਆਓ ਫਿਰ ਆਪਾਂ ਅੰਦਰ ਚੱਲ ਕੇ ਹੋਰ ਵੀ ਤੁਹਾਨੂੰ ਕੁਝ ਦਿਖਾਉਂਦੇ ਹਾਂ ਕਿ ਕਿਹੜੀ ਕਿਹੜੀ ਮੀਨਾਕਾਰੀ ਹੋਈ। ਸਭ ਤੋਂ ਪਹਿਲੇ ਦੇਖੋ ਇਹ ਜਿਹੜੀ ਜਾਲੀਆਂ ਬਣਾਈਆਂ ਗਈਆਂ ਨੇ, ਜਿਹੜੀ ਐਂਟਰੈਂਸ ਦੇ ਉੱਤੇ ਅਸੀਂ ਜਦੋਂ ਕੋਠੀ ਦੇ ਅੰਦਰ ਐਂਟਰ ਹੁੰਦੇ ਹਾਂ ਤਾਂ ਜਾਲੀਆਂ ਜਿਹੜੀਆਂ ਨੇ ਉਹ ਵੀ ਮੀਨਾਕਾਰੀ ਦੇ ਨਾਲ ਬਣਾਈਆਂ ਗਈਆਂ ਨੇ। ਤਾਂ ਇਹ ਜਿਹੜੀ ਮੀਨਾਕਾਰੀ ਕੀਤੀ ਗਈ ਉਹ ਬਹੁਤ ਸ਼ਾਨਦਾਰ ਤਰੀਕੇ ਨਾਲ ਕੀਤੀ ਗਈ। ਦੂਸਰੇ ਪਾਸੇ ਇਹ ਹੁਣ ਥੱਲੇ ਆ ਜਾਂਦੇ ਹਾਂ, ਥੱਲੇ ਆ ਕੇ ਇਹ ਫਰਸ਼ ਦਿਖਾਓ। ਇਹ ਫਰਸ਼ ਦੇ ਜਿਹੜੇ ਡਿਜ਼ਾਈਨ ਨੇ ਇਹ ਪੁਰਾਣੇ ਜ਼ਮਾਨੇ 'ਚ ਪੈਂਦੇ ਹੁੰਦੇ ਸੀ, ਤਾਂ ਇਹ ਡਿਜ਼ਾਈਨ ਜਿਹੜੇ ਅੱਜ ਜਿਹੜੇ ਸਾਫ਼ ਤੌਰ ਦੇ ਉੱਤੇ ਨਜ਼ਰ ਆਉਂਦੇ ਪਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਹਰ ਕੋਈ ਨਾ ਚਾਹੁੰਦਾ ਹੈ ਕਿ ਮੈਂ ਜਿਸ ਤਰੀਕੇ ਨਾਲ ਪੁਰਾਣਾ ਸੱਭਿਆਚਾਰ ਵਾ, ਜਿਹੜੀ ਚੀਜ਼ ਉਹਨੂੰ ਦਰਸਾਉਂਦੀ ਹੋਵੇ, ਲੋਕ ਉਹਨੂੰ ਦੇਖਣਾ ਪਸੰਦ ਵੀ ਕਰਦੇ ਆ। ਤਾਂ ਇਹ ਕੋਠੀ ਜਿਹੜੀ ਆ ਇਹ ਇਸ ਚੀਜ਼ ਨੂੰ ਜ਼ਰੂਰ ਦਿਖਾਉਂਦੀ ਆ ਕਿ ਕਿਸ ਤਰੀਕੇ ਦੇ ਨਾਲ ਲੋਕ ਇਸ ਚੀਜ਼ ਨੂੰ ਪਸੰਦ ਕਰਦੇ ਆ। ਦਰਵਾਜ਼ੇ ਦੇਖੋ ਕਿਸ ਤਰੀਕੇ ਲੱਗੇ ਆ, ਚੁੰਝ ਦੇਖੋ ਬਣਾਈ ਹੋਈ ਆ, ਬਿਲਕੁਲ ਨਕੇਲੀ ਚੁੰਝ ਹੈ। ਇਹ ਦਰਵਾਜ਼ੇ ਨੇ, ਇਸ ਤਰੀਕੇ ਨਾਲ ਦਰਵਾਜ਼ੇ ਬਣਾਏ ਗਏ ਨੇ। ਆਹ ਦੇਖੋ, ਜਦੋਂ ਇਹ ਦਰਵਾਜ਼ਾ ਅੰਦਰਲਾ ਫਲੈਟ ਦਰਵਾਜ਼ਾ ਹੈ ਤੇ ਇੱਥੇ ਆ ਚੁੰਝ ਬਣਾਈ ਗਈ ਹੈ, ਤੇ ਇਸ ਤਰ੍ਹਾਂ ਦੇ ਦਰਵਾਜ਼ੇ ਸ਼ਾਇਦ ਹੀ ਤੁਸੀਂ ਦੇਖੇ ਹੋਣਗੇ ਕਿਤੇ, ਇਹ ਕੋਠੀਆਂ ਦੇ ਵਿੱਚ ਦੇਖੇ ਗਏ ਨੇ। ਤਾਂ ਆਓ ਹੋਰ ਵੀ ਚੱਲ ਕੇ ਦਿਖਾਉਂਦੇ ਹਾਂ ਕਿਹੜੀ ਕਿਹੜੀ ਮੀਨਾਕਾਰੀਆਂ ਕੀਤੀਆਂ ਗਈਆਂ ਨੇ, ਕਿੱਥੇ ਕਿੱਥੇ ਮੀਨਾਕਾਰੀਆਂ ਹੋਈਆਂ ਨੇ, ਉਹ ਵੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ। 1977 ਦੇ ਵਿੱਚ ਇਹ ਕੋਠੀ ਜਿਹੜੀ ਤੁਹਾਨੂੰ ਦੱਸ ਦਈਏ ਕਿ ਖਰੀਦੀ ਗਈ ਸੀ 7 ਲੱਖ ਰੁਪਏ ਦੇ ਵਿੱਚ, ਗਾਂਧੀ ਆਸ਼ਰਮ ਟਰਸਟ ਦੇ ਵੱਲੋਂ ਇਹ ਕੋਠੀ ਖਰੀਦੀ ਗਈ ਸੀ। ਤਾਂ ਇਹ ਮੀਨਾਕਾਰੀ ਜਿਹੜੀ ਉਹ ਦੱਸਦੀ ਪਈ ਹੈ ਕਿ ਕਿਸ ਤਰੀਕੇ ਦੇ ਨਾਲ ਤਿਆਰੀਆਂ ਸਨ। ਬੜੀ ਜੇਕਰ ਕਿਸੇ ਚੀਜ਼ ਦੇ ਵਿੱਚ, ਕਿਸੇ ਥਾਂ ਦੇ ਵਿੱਚ ਕੁਝ ਖਾਸ ਨਜ਼ਰ ਆਂਦਾ ਹੋਵੇ ਤਾਂ ਫਿਰ ਹੀ ਸਿਲੈਕਟ ਕੀਤਾ ਜਾਂਦਾ ਹੈ। ਫਿਲਮਾਂ ਜਿਹੜੀਆਂ ਹੁੰਦੀਆਂ ਨੇ, ਬਣਦੀਆਂ ਨੇ, ਤਾਂ ਉਹਨਾਂ ਵੱਲੋਂ ਸਿਲੈਕਟ ਉਦੋਂ ਹੀ ਕੀਤਾ ਜਾਂਦਾ ਜਦੋਂ ਕੁਝ ਖਾਸ ਨਜ਼ਰ ਆਉਂਦਾ ਹੋਵੇ। ਤਾਂ ਇਹ ਹੁਣ ਪੌੜੀਆਂ ਨੇ, ਉੱਪਰ ਚੱਲਦੇ ਹਾਂ। ਉੱਪਰ ਚੱਲ ਕੇ ਤੁਹਾਨੂੰ ਪੌੜੀਆਂ ਦਿਖਾਉਂਦੇ ਹਾਂ ਕਿ ਪੌੜੀਆਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇਹ ਜਦੋਂ ਫਿਲਮ ਦੀ ਸ਼ੂਟਿੰਗ ਹੋਈ ਸੀ, ਇਹਨਾਂ ਪੌੜੀਆਂ ਵਿੱਚੋਂ ਉੱਪਰ ਥੱਲੇ ਜਿਹੜੇ ਜਿਹੜੇ ਕਲਾਕਾਰ ਸੀ, Akshaye Khanna ਜਿਨ੍ਹਾਂ ਵੱਲੋਂ ਰੋਲ ਨਿਭਾਇਆ ਗਿਆ ਸੀ, Rehman Dakait ਦਾ ਰੋਲ ਜਿਹੜਾ ਨਿਭਾਇਆ ਗਿਆ ਸੀ, ਤਾਂ ਉਹ ਇਹ ਇੱਥੋਂ ਹੀ ਇਹਨਾਂ ਪੌੜੀਆਂ ਦੇ ਵਿੱਚੋਂ ਉੱਪਰ ਥੱਲੇ ਜਾਂਦੇ ਸਨ, ਤਾਂ ਇਹੋ ਹੀ ਪੌੜੀਆਂ ਸੀ। ਪਰ ਜੇਕਰ ਇਸ ਕੋਠੀ ਦੇ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਖਸਤਾ ਹੋ ਚੁੱਕੇ ਨੇ। ਟਰਸਟ ਜਿਹੜੀ ਹੈਗੀ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਹੈ। ਸਰਕਾਰ ਵੀ ਇਸ ਤਰ੍ਹਾਂ ਦੀ ਚੀਜ਼ ਉਹਦੇ ਜ਼ਰੂਰ ਧਿਆਨ ਦੇਵੇ ਜਿਹਨੂੰ ਲੋਕ ਚਾਹਵਾਨ ਤਰੀਕੇ ਦੇ ਨਾਲ ਦੇਖਦੇ ਨੇ, ਜਿਹਨੂੰ ਲੋਕ ਦੇਖਣ ਤੋਂ ਬਾਅਦ ਖੁਸ਼ ਹੁੰਦੇ ਨੇ ਕਿ ਵਾਕਿਆ ਹੀ ਸਾਡੇ ਇਸ ਜਗ੍ਹਾ ਦੇ ਉੱਤੇ, ਇਸ ਥਾਂ ਦੇ ਉੱਤੇ ਇਸ ਵੱਡੀ ਫਿਲਮ ਦੀ ਸ਼ੂਟਿੰਗ ਕੀਤੀ ਗਈ, ਜਿਹੜੀ ਕਿ ਇਸ ਵੇਲੇ ਸੁਪਰ ਹਿੱਟ ਹੈ, ਜਿਹੜੀ ਕਰੋੜਾਂ ਰੁਪਏ ਨਹੀਂ ਅਰਬਾਂ ਰੁਪਏ ਬਿਜ਼ਨਸ ਜਿਹੜੀ ਉਹ ਕਰਦੀ ਪਈ ਹੈ। ਤਾਂ ਫਿਲਹਾਲ ਦੀ ਘੜੀ ਇਹ ਖਾਸ ਤਸਵੀਰ ਸਾਡਾ ਦਿਖਾਣਾ ਫਰਜ਼ ਹੈ, ਕਿਉਂਕਿ ਜਦੋਂ ਕੋਈ ਫਿਲਮ ਹਾਈਲਾਈਟ ਹੋ ਜਾਂਦੀ ਨਾ, ਜਦੋਂ ਸੁਪਰ ਹਿੱਟ ਹੋ ਜਾਂਦੀ ਹੈ, ਤਾਂ ਫਿਰ ਹਰ ਕੋਈ ਇਹ ਜ਼ਰੂਰ ਜਾਣਨਾ ਚਾਹੁੰਦਾ ਹੁੰਦਾ ਕਿ ਇਹ ਫਿਲਮ ਬਣੀ ਕਿੱਥੇ ਆ। ਤਾਂ ਦੇਖੋ ਛੱਤ ਦੇਖੋ ਕਿੱਡੀ ਉੱਚੀ ਹੈ, ਇਹ ਛੱਤ ਉੱਚੀ ਹੈ। ਹਾਲਾਂਕਿ ਪੇਂਟ ਜ਼ਰੂਰ ਕੀਤਾ ਗਿਆ, ਦੱਸਿਆ ਜਾ ਰਿਹਾ ਕਿ ਪੇਂਟ ਪੂੰਟ ਜਿਹੜਾ ਵਾ ਉਹ ਜਿਹੜੀ ਵੀ ਫਿਲਮ ਇੱਥੇ ਬਣਦੀ ਹੈ, 4 ਤੋਂ 5 ਫਿਲਮਾਂ ਹੁਣ ਤੱਕ ਬਣ ਚੁੱਕੀਆਂ ਨੇ, ਤੇ ਜਿਹੜੀ ਵੀ ਫਿਲਮ ਬਣਦੀ ਉਹਦੇ ਕੋਲ ਜੋ ਪੈਸੇ ਮਿਲਦੇ ਨੇ ਉਹ ਪੈਸੇ ਲੈ ਕੇ ਇਸ ਕੋਠੀ ਦੀ ਮੁਰੰਮਤ ਵਾਸਤੇ ਜ਼ਰੂਰ ਲਗਾ ਦਿੱਤੇ ਜਾਂਦੇ ਨੇ ਪੈਸੇ। ਤਾਂ ਆਹ ਦੇਖੋ ਇਹ ਮੀਨਾਕਾਰੀ ਜਿਹੜੀ ਦਿਖਾਈ ਗਈ ਹੈ, ਸਾਰੀ ਮੀਨਾਕਾਰੀ, ਸ਼ੀਸ਼ੇ ਦੇਖੋ ਕਿਸ ਤਰ੍ਹਾਂ ਆਰ ਪਾਰ ਨਜ਼ਰ ਆਉਂਦੇ ਪਏ, ਬਹੁਤ ਕਿਆਮਤ ਜਿਹੜੇ ਨੇ। ਤੇ ਆਹ ਦੇਖੋ ਇੱਥੇ ਇੱਕ ਪੁਰਾਣੀ ਚੀਜ਼ ਦਰਸਾਉਂਦੀ ਹੈ, ਜਿਹੜੀ ਆਪਾਂ ਅੱਗ ਸੇਕਦੇ ਇੱਥੇ ਬੈਠ ਕੇ, ਇਹ ਦਰਸਾਉਂਦਾ ਵਾ ਪੁਰਾਣਾ ਜਿਹੜਾ ਵਾ ਵੀ ਜਿਸ ਤਰੀਕੇ ਦੇ ਨਾਲ ਕੋਠੀਆਂ ਦੇ ਵਿੱਚ ਬਣਿਆ ਹੁੰਦਾ ਸੀ, ਉਹ ਚੀਜ਼ ਜਿਹੜੀ ਸਾਰੀ ਇਸ ਕੋਠੀ ਦੇ ਵਿੱਚ ਸਾਫ਼ ਤੌਰ ਦੇ ਉੱਤੇ ਜ਼ਰੂਰ ਨਜ਼ਰ ਆਉਂਦੀ ਪਈ ਹੈ। ਬਾਰੀਆਂ, ਬੂਹੇ, ਛੱਤਾਂ ਜਿਹੜੀਆਂ ਨੇ ਉਹ ਖਾਸ ਇਸ ਕਰਕੇ ਨਜ਼ਰ ਆਉਂਦੀਆਂ ਵੀ ਕਿ ਪੁਰਾਣੇ ਤਰੀਕੇ ਦੇ ਨਾਲ ਬਣਾਈਆਂ ਗਈਆਂ ਸੀ। ਲੱਕੜ ਜਿਹੜੀ ਆ ਬਹੁਤ ਮਜ਼ਬੂਤ ਲੱਕੜ ਹੈ, ਕਿਉਂਕਿ ਅੱਜ ਦੀ ਨਹੀਂ ਹੈ, ਕਰੀਬ ਕਰੀਬ 150 ਸਾਲ ਪੁਰਾਣੀ ਇਹ ਕੋਠੀ ਹੈ। ਤਾਂ 150 ਸਾਲ ਪੁਰਾਣੀ ਕੋਠੀ ਦੀ ਲੱਕੜ ਨੂੰ ਸ਼ਾਇਦ ਹੀ ਕਿਤੇ ਨਾ ਕਿਤੇ ਸਿਉਂਕ ਲੱਗੀ ਹੋਏਗੀ, ਪਰ ਜ਼ਿਆਦਾਤਰ ਜਿਹੜੀ ਲੱਕੜ ਹੈ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਲੱਕੜ ਲੱਗੀ ਹੋਈ ਆ। ਤਾਂ ਇੱਧਰ ਪਾਸੇ ਦਿਖਾਓਗੇ ਤੁਹਾਨੂੰ, ਆਹ ਦੇਖੋ ਬਾਰੀਆਂ ਦੇਖੋ ਕਿੱਡੀਆਂ ਸੋਲਿਡ ਹੈ, ਇਹ ਬਾਰੀਆਂ ਨੇ ਤੇ ਇਹ ਬਾਰੀਆਂ ਸੋਲਿਡ ਨੇ, ਪੁਰਾਣੀਆਂ ਬਾਰੀਆਂ ਬਣੀਆਂ ਨੇ। ਤਾਂ ਦੇਖ ਸਕਦੇ ਹੋ ਕਿ 150 ਸਾਲ ਪੁਰਾਣੀ ਚੀਜ਼ ਹੋਵੇ ਤਾਂ ਉਹਦੀ ਤਾਂ ਵੈਸੇ ਹੀ ਲੱਕੜ ਜਿਹੜੀ ਉਹ ਗਲ ਜਾਂਦੀ ਹੈ, ਪਰ ਇਹ ਜਿਹੜੀਆਂ ਲੱਕੜਾਂ ਨੇ ਉਹ ਗਲੀਆਂ ਨਹੀਂ ਹੈ, ਉਹ ਲੱਕੜਾਂ ਬਿਲਕੁਲ ਪਰਫੈਕਟ ਨੇ, ਬਿਲਕੁਲ ਸੈੱਟ ਨੇ। ਤਾਂ ਇਹ ਹਰ ਰੂਮ ਦੇ ਵਿੱਚ ਇਸੇ ਤਰੀਕੇ ਦੇ ਨਾਲ ਦੇਖ ਸਕਦੇ ਹੋ ਕਿ ਲੱਕੜ ਦਾ ਕੰਮ ਹੋਇਆ, ਮੀਨਾਕਾਰੀ ਜਿਹੜੀ ਪੂਰੀ ਹੋਈ ਪਈ ਆ। ਹਾਲਾਂਕਿ ਜੇਕਰ ਰੈਵਨਿਊ ਦੀ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਖਾਸ ਤਿਆਰੀ ਇੱਥੇ ਨਜ਼ਰ ਨਹੀਂ ਆਉਂਦੀ ਪਈ। ਇਸ ਥਾਂ 'ਤੇ ਦੇਖੋ ਇਹ ਹਰ ਰੂਮ ਦੇ ਵਿੱਚ ਇਹ ਜਿਹੜੀ ਤਿਆਰੀ ਹੈ ਖਾਸ ਤੌਰ ਦੇ ਉੱਤੇ ਨਜ਼ਰ ਆਉਂਦੀ ਪਈ। ਸਾਡਾ ਮਕਸਦ ਇਸ ਕੋਠੀ ਦੀ ਕੱਲੀ ਕੱਲੀ ਚੀਜ਼ ਦਿਖਾਉਣ ਦਾ ਇਹ ਹੈ ਕਿ ਜਦੋਂ ਕੋਈ ਦੇਸ਼ ਦੁਨੀਆ ਦੇ ਵਿੱਚ ਮਸ਼ਹੂਰ ਹੋ ਜਾਵੇ ਕੋਈ ਚੀਜ਼ ਤਾਂ ਫਿਰ ਉਹ ਸਾਡਾ ਦਿਖਾਣਾ ਫਰਜ਼ ਹੈ। ਤਾਂ ਦੂਸਰਾ ਫਰਜ਼ ਹੁੰਦਾ ਹੈ ਜਿਹੜੀ ਟਰਸਟ ਹੋਵੇ ਜਾਂ ਫਿਰ ਜਿਹੜੀ ਚੀਜ਼ ਸਰਕਾਰ ਦੇ ਅੰਡਰ ਹੋਵੇ, ਸਰਕਾਰ ਉਸ ਪਾਸੇ ਧਿਆਨ ਜ਼ਰੂਰ ਦੇਵੇ। ਤਾਂ ਧਿਆਨ ਕਿੰਨਾ ਕੁ ਦਿੱਤਾ ਗਿਆ ਉਹ ਤੁਹਾਨੂੰ ਦਿਖਾ ਦਿੰਦੇ ਆ ਕਿ ਆਹ ਦੇਖੋ, ਆਹ ਪਿੱਲਰਾਂ ਉੱਤੇ, ਜਿਹੜੇ ਪਿੱਲਰਾਂ ਉੱਤੇ ਇਹ ਕੋਠੀ ਟਿਕੀ ਹੋਈ ਆ, ਆਹ ਪਿੱਲਰ, ਇਹ ਪਿੱਲਰ ਕਿਸ ਤਰ੍ਹਾਂ ਦੇ ਨੇ। ਆਹ ਦੇਖੋ, ਤਰੇੜਾਂ ਪਈਆਂ ਨੇ ਵੱਡੀਆਂ ਵੱਡੀਆਂ, ਇਹ ਪਿੱਲਰਾਂ ਦੇ ਉੱਤੇ ਹੀ ਕੋਠੀ ਖੜੀ ਆ। ਤਾਂ ਇਹ ਜਿਹੜੇ ਪਿੱਲਰ ਨੇ ਉਹ ਪਤਾ ਨਹੀਂ ਕਦੋਂ ਡਿੱਗ ਪੈਣ, ਇਹ ਜਿਹੜੀ ਤਸਵੀਰ ਇਹ ਜ਼ਰੂਰ ਦੱਸਦੀ ਪਈ ਹੈ। ਤਾਂ ਇਸ ਪਾਸੇ ਦਿਖਾਓ, ਇਹ ਜਿਹੜੇ ਥੜੇ ਥੜੇ ਨੇ, ਇਹ ਸਾਰੇ ਟੁੱਟੇ ਪਏ ਨੇ, ਬਿਲਕੁਲ ਕੰਡਮ ਹਾਲਤ ਹੋ ਚੁੱਕੀ ਹੈ, ਖਸਤਾ ਹਾਲਤ ਹੈ। ਤਾਂ ਖਸਤਾ ਹਾਲਤ ਦੇ ਵਿੱਚ ਇਹਨੂੰ ਥੋੜ੍ਹਾ ਤਿਆਰ ਕਰਕੇ, ਇਹਨੂੰ ਪੇਂਟ ਸ਼ੇਂਟ ਕਰਕੇ ਇਸ ਕੋਠੀ ਦੇ ਵਿੱਚ ਇਸ ਫਿਲਮ ਦੀ, Dhurandhar ਫਿਲਮ ਦੀ ਜਿਹੜੀ ਆ ਸ਼ੂਟਿੰਗ ਕੀਤੀ ਗਈ ਸੀ ਤੇ ਜਿਹੜੀ ਇਸ ਵੇਲੇ ਸਿਖਰਾਂ ਤੇ ਚੱਲਦੀ ਪਈ ਆ, ਲੋਕਾਂ ਦੇ ਮਨਾਂ ਦੀ ਧੜਕਣ ਬਣੀ ਹੋਈ ਆ ਇਹ ਜਿਹੜੀ ਫਿਲਮ ਹੈ। ਤਾਂ ਇਸ ਪਾਸੇ ਦੇਖੋ, ਆਹ ਦੇਖੋ, ਇਹ ਛੱਤ ਹੈ, ਇਹ ਛੱਤ ਦੇ ਹਾਲਾਤ ਕੀ ਨੇ ਪਤਾ ਨਹੀਂ, ਹੁਣ ਡਿੱਗੀ ਤਾਂ ਹੁਣ ਡਿੱਗੀ, ਕੋਈ ਵੀ ਨੁਕਸਾਨ ਹੋ ਸਕਦਾ ਹੈ। ਪਰ ਫਿਲਹਾਲ ਦੀ ਘੜੀ ਇਹ ਜਿਹੜੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਆ, ਇਹ ਉਹ ਕੋਠੀ ਆ ਜਿਹੜੀ ਕੋਠੀ ਦੇ ਵਿੱਚ ਉਹ ਵਾਲੀ ਫਿਲਮ ਦੀ ਸ਼ੂਟਿੰਗ ਹੋਈ ਹੈ ਜਿਹੜੀ ਇਸ ਵੇਲੇ ਸਿਖਰਾਂ ਦੇ ਉੱਤੇ ਹੈਗੀ ਹੈ। ਤਾਂ Dhurandhar ਫਿਲਮ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੀਆਂ ਫਿਲਮਾਂ, ਕੁਝ ਡਰਾਮੇ, ਕੁਝ ਗੀਤ ਜਿਹੜੇ ਨੇ ਉਹ ਵੀ ਇਸ ਕੋਠੀ ਦੇ ਵਿੱਚ, ਜਿਹੜੀ ਲਾਲ ਕੋਠੀ ਦੇ ਵਜੋਂ ਜਾਣੀ ਜਾਂਦੀ ਹੈ, ਇਸ ਕੋਠੀ ਦੇ ਵਿੱਚ ਸ਼ੂਟ ਕੀਤੇ ਗਏ ਨੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਡੇਲੀ ਪੋਸਟ ਪੰਜਾਬੀ, ਅੰਮ੍ਰਿਤਸਰ।